ਫਿਰੋਜ਼ਪੁਰ, ਕੋਰੋਨਾ ਵੈਕਸੀਨ ਲੱਗਣ ਤੋਂ ਬਾਅਦ ਆਸ਼ਾ ਵਰਕਰ ਦੀ ਹਾਲਤ ਹੋਈ ਖਰਾਬ, ਹਸਪਤਾਲ ਦੇ ਵਿੱਚ ਚੱਲ ਰਿਹਾ ਇਲਾਜ। ਕੱਲ ਆਸ਼ਾ ਵਰਕਰ ਨੇ ਲਗਵਾਈ ਸੀ ਵੈਕਸੀਨ। ਬਿੰਦਿਆ ਨਾਮਕ ਆਸ਼ਾ ਵਰਕਰ ਨੂੰ ਸਾਹ ਲੈਣ ਦੇ ਵਿੱਚ ਹੋਈ ਦਿੱਕਤ ਅਤੇ ਬੀਪੀ ਲੋ ਦੀ ਹੋਈ ਸ਼ਿਕਾਇਤ। ਡਾਕਟਰ ਨੇ ਦੱਸਿਆ ਕਿ ਹਾਲਾਤ ਹੁਣ ਸਥਿਰ ਨੇ, ਵੈਕਸੀਨ ਤੋਂ ਹੋਈ ਖਰਾਬ ਹਾਲਾਤ ਦੀ ਜਾਂਚ ਕੀਤੀ ਜਾ ਰਹੀ ਹੈ।
ਹੈਲਥ ਡਿਪਾਰਟਮੈਂਟ ਆਸ਼ਾ ਵਰਕਰ ਝੋਕ ਤੋਂ। ਕੱਲ੍ਹ ਇੰਜੈਕਸ਼ਨ ਲੱਗੇ ਸੀ ਮਮਦੋਟ ਕੱਲ੍ਹ ਕੋਵਿਡ ਵਾਲੇ।
ਜੀ।
ਉੱਥੇ ਵੀ ਘਬਰਾਹਟ ਮੈਨੂੰ ਹੋਣ ਲੱਗ ਗਈ ਸੀ ਥੋੜ੍ਹੀ ਥੋੜ੍ਹੀ, ਤੇ ਉੱਥੇ ਪਾਣੀ ਵਗੈਰਾ ਪੀਤਾ ਸੀ, ਠੀਕ ਹੋ ਗਏ ਸੀ ਉਦੋਂ ਤਾਂ। ਤੇ ਉਸ ਤੋਂ ਬਾਅਦ ਘਰ ਜਦੋਂ ਆਈ, ਉਦੋਂ ਬੀਪੀ ਇੱਕਦਮ ਲੋ ਹੋ ਗਿਆ ਸੀਗਾ। ਉਸ ਤੋਂ ਬਾਅਦ ਰਾਤੀ ਥੋੜ੍ਹੀ ਜਿਹੀ ਪ੍ਰੋਬਲਮ ਹੋ ਰਹੀ ਸੀ, ਸਾਹ ਲੈਣ 'ਚ ਦਿੱਕਤ ਹੋ ਰਹੀ ਸੀਗੀ। ਹੁਣ ਤਾਂ ਵੈਸੇ ਅੱਗੇ ਨਾਲੋਂ ਫਰਕ ਹੈ, ਠੀਕ ਫਰਕ ਪੈ ਗਿਆ ਇੱਥੇ ਆਉਣ ਨਾਲ।
ਇਹ ਕੋਵਿਡ ਇੰਜੈਕਸ਼ਨ ਲੱਗਣ ਤੋਂ ਬਾਅਦ ਤੁਹਾਨੂੰ ਪ੍ਰੋਬਲਮ ਹੋਈ ਹੈ?
ਹਾਂਜੀ।
ਆਹ ਜਿਹੜਾ ਪੇਸ਼ੈਂਟ ਦੇਖ ਰਹੇ ਹੋ ਤੁਸੀਂ, ਸਾਡੇ ਕੋਲ ਆਇਆ ਹੈ ਬਿੰਦੀਆ, ਵਾਈਫ ਆਫ ਵਿਜੇ ਕੁਮਾਰ, ਚੋਕ ਕਰੀਅਰ ਦਾ ਸਟਾਫ ਹੈ, ਨਰਸਿੰਗ ਸਟਾਫ ਹੈ। ਇਹਨਾਂ ਨੂੰ ਕੱਲ ਕਰੋਨਾ ਦੀ ਵੈਕਸੀਨੇਸ਼ਨ ਲਈ 2 ਵਜੇ ਕੱਲ ਇਹਨਾਂ ਦਾ ਕਰੋਨਾ ਦਾ ਵੈਕਸੀਨ ਲੱਗੀ ਹੈ। ਪਰ ਕਰੋਨਾ ਦੀ ਵੈਕਸੀਨ ਲੱਗਣ ਤੋਂ ਬਾਅਦ ਕਹਿੰਦੇ ਕਿ ਰਾਤ ਨੂੰ ਮੈਨੂੰ ਸਾਹ ਲੈਣ ਦੇ ਵਿੱਚ ਦਿੱਕਤ ਸਟਾਰਟ ਹੋ ਗਈ। ਨਾਲ ਹੋਰ ਕੁਛ ਨਹੀਂ, ਹੋਰ ਕੋਈ ਕੰਪਲੇਂਟ ਨਹੀਂ ਸੀਗੀ ਖਾਰਿਸ਼ ਵਗੈਰਾ ਦੀ। ਤੇ ਇਹਨਾਂ ਨੇ ਕਿਸੇ ਕੰਸਲਟਿੰਗ ਡਾਕਟਰ ਨੂੰ ਰਾਤ ਨੂੰ ਕੰਸਲਟ ਨਹੀਂ ਕੀਤਾ, ਸਾਰੀ ਰਾਤ ਮਤਲਬ ਕਿ ਐਵੇਂ ਕੱਟੀ। ਉਸ ਤੋਂ ਬਾਅਦ ਸਾਡੇ ਕੋਲ ਹੁਣ ਆਏ ਆ ਤੇ ਹੁਣ ਅਸੀਂ ਇਹਨਾਂ ਦਾ ਸਿੰਪਟੋਮੈਟਿਕ ਟਰੀਟਮੈਂਟ ਕੀਤਾ ਤੇ ਹੁਣ ਮੱਚ ਬੈਟਰ ਹੈਗੇ ਅੱਗੇ ਨਾਲੋਂ।
ਸਟੇਬਲ ਨੇ ਜੀ?
ਹਾਂਜੀ, ਹੁਣ ਸਟੇਬਲ ਨੇ।
ਇਹ ਕਰੋਨਾ ਜਿਹੜੀ ਵੈਕਸੀਨ ਆਈ ਹੈ, ਵੈਕਸੀਨ ਈਐਮਓ ਤੁਸੀਂ ਐਮਰਜੈਂਸੀ ਮੈਡੀਕਲ ਅਫਸਰ ਹੋ, ਡਿਊਟੀਆਂ ਨੇ ਤੁਹਾਡੀਆਂ, ਤੁਹਾਨੂੰ ਇਹ ਵੈਕਸੀਨ ਲੱਗ ਚੁੱਕੀ ਹੈ?
ਨਹੀਂ, ਸਾਡੇ ਲਈ ਸਾਰਾ ਰਿਕਾਰਡ ਭੇਜਿਆ ਗਿਆ ਵਾ ਤੇ ਹੁਣ ਸਾਡੇ ਵੀ ਲੱਗਣੀ ਹੈ ਹਜੇ ਇੱਕ ਦੋ ਦਿਨਾਂ ਦੇ ਵਿੱਚ।
ਲੱਗ ਰਹੀ ਹੈ, ਤੁਹਾਡੇ ਕਿਉਂ ਨਹੀਂ ਲੱਗ ਰਹੀ?
ਇੱਕ ਦੋ ਦਿਨਾਂ ਦੇ ਵਿੱਚ ਲੱਗਣੀ ਆ, ਡਿਊਟੀ ਸਕੇਜੂਲ ਕਰਕੇ ਨਾ। ਹੁਣ ਜਿੱਦਾਂ ਮੇਰੀ ਡਿਊਟੀਜ਼ ਨਾਈਟ ਸੀਗੀ ਤੇ ਹੁਣ ਕੱਲ ਮਾਰਨਿੰਗ ਦੇ ਵਿੱਚ ਮੈਂ ਕੰਸਲਟ ਕਰੂੰਗਾ ਤਾਂ ਲੱਗੇਗੀ।
ਰਿਐਕਟ ਕੀਤੀ ਹੈ ਜਾਂ ਕੋਈ ਹੋਰ ਕਾਰਨ ਹੋ ਸਕਦਾ ਜੀ?
ਨੋ, ਹੋਰ ਕਾਰਨ ਵੀ ਹੋ ਸਕਦਾ ਉਹ, ਮਤਲਬ ਕਿ ਆਪਾਂ ਸ਼ੋਰਲੀ ਨਹੀਂ ਕਹਿ ਸਕਦੇ ਕਿ ਰਿਐਕਟ ਕੀਤੀ ਹੈ।
ਫਿਰੋਜ਼ਪੁਰ ਤੋਂ ਅਮਨਦੀਪ ਸਿੰਘ ਦੀ ਰਿਪੋਰਟ, SMZ News.